ਸ਼ਸ਼ੀਕਾਲ ਜੀ ਕੀ ਹਾਲ ਚਾਲ ਨੇ ਅੱਜ ਦਿਖਾਉਣਾ ਤੁਹਾਨੂੰ ਐਟਮਿਕ ਬੰਦਾ ਕਹਿੰਦਾ ਖੇਤ ਟਰਾਂਸਫਾਰਮਰ ਲਾਉਣਾ ਪਾਣੀ ਦਾ ਔਖਾ ਤੇ ਉਹਨੇ ਆ ਪਿੰਡ ਵਾਲਾ ਟਰਾਂਸਫਾਰਮਰ ਹੀ ਟਰਾਲੀ 'ਚ ਪਾ ਲਿਆ ਸਣੇ ਖੰਭੇ ਵੀ ਲੱਦ ਲਿਆ ਕਹਿੰਦਾ ਵੀ ਸਣੇ ਖੰਭੇ ਵੀ ਚਾਹੀਦੇ ਆ ਕਹਿੰਦਾ ਬਾਹਰ ਜਾ ਕੇ ਦੇਖੀ ਤਸੀਨਾ ਬਹੁਤ ਪਤਾ ਸਾਰਾ ਅੱਛਾ ਟਰਾਲੀ ਦੇ ਪਿਆਜ਼ ਤਾਂ ਬਕਰ ਕੇ ਤੇਲ ਤੱਪਾ ਹੈ ਤੇਲ ਤੱਪਾ ਹੋ ਗਿਆ ਸਾਰਾ ਕੋ ਕੜਤਾ ਬਾਹਰ ਟਰਾਲੀ ਦਾ ਟਰਾਲੀ ਦੇ ਟਾਇਰ ਨਾਲ ਆ ਹੀ ਜਾਂਦਾ ਕਿਵੇਂ ਮਣੀ ਠੀਕ ਹੈ ਬਾਈ ਕਹਿ ਮਾ ਦੇਖੋ ਬਾਈ ਤੇਲ ਤੱਪਾ ਆ ਲੀਟਰਾਂ ਚ ਨਿਕਲਦਾ ਤੇਲ ਬੰਦਰ ਨੇ ਐਡਾ ਟਰਾਂਸਫਾਰਮ ਸਾਰਾ ਟਰਾਲੀ 'ਚ ਹੀ ਲੱਦ ਲਿਆ ਹਜੇ ਭਾਈ ਇੰਨੀ ਬਚਤ ਹੋ ਗਈ ਹੈ ਨਾ ਕਰੰਟ ਕਰੰਟ ਨਹੀਂ ਲੱਗਿਆ ਬੰਦੇ ਨੂੰ ਹੈ ਨਾ ਬਚਾਅ ਹੋ ਗਿਆ ਬਚਾਅ ਹੋ ਗਿਆ ਭਾਈ ਕਰੰਟ ਵੀ ਆ ਸਕਦਾ ਸੀ ਇਹਦੇ 'ਚ ਬੰਦੇ ਦੀ ਸਹੀ ਗੱਲ ਹੈ ਤੇਰੀ ਬੰਦੇ ਦੀ ਬਚਤ ਹੋ ਗਈ ਚੱਲ ਜਿਹੜਾ ਨੁਕਸਾਨ ਜਿਹੜਾ ਭਾਈ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ ਲਾਈਟ ਚਾਲੂ ਸੀ ਬੰਦੇ ਚ ਕਰੰਟ ਆ ਸਕਦਾ ਸੀ ਬੰਦਾ ਚਲਾਉਂਦਾ ਉਹ ਬੰਦਾ ਉੱਤਲ ਕੇ ਉਪਾਰਾਂ ਦੇ ਵੀ ਵੜ ਗਿਆ ਉਹ ਹਰੀ ਪਾਗੜਾ ਅੱਛਾ ਇਹ ਚਾਹੂੰ ਭਾਈ ਮੈਂ ਟਰੋਨਾ हां ਉਹ ਪਿਆ ਸੀਗਾ ਬਹੁਤ ਆ ਯਾਰ ਆ ਜਗਾ ਕਿਤੇ ਥੋੜੀ ਆ ਆਪਾਂ ਨਗਾਉਣਾ ਹੀ ਆ ਫਤ ਲੈਣੇ ਆ ਆਸੀ ਬਾਈ ਡਰਾਈਵਰ ਹਰੇ ਬੰਨੇ ਵਾਲਾ ਆ ਡਰਾਈਵਰ ਆ ਗਿਆ ਬਾਈ ਬਾਈ ਹੈ ਨਹੀਂ ਆ ਵੇਖ ਆ ਬੈਡ ਵਾਲੀਆਂ ਟਰਾਲੀਆਂ ਵੀ ਲੈ ਆਣੇ ਆ ਹਜੇ ਤੇਰੀ ਇੰਨਾ ਵੀ ਤੇਰੀ ਜਾਨ ਬਚ ਗਈ ਆ ਵਾਓ ਫਿਰ ਅੜ ਗਿਆ ਹੁਣ ਅੱਛਾ ਉਹਦਾ ਕੋਈ ਨਹੀਂ ਆ ਅੱਛਾ ਕੋਈ ਨਾ ਕੋਈ ਚੱਕਰ ਨਹੀਂ ਕੋਈ ਇਹਨੂੰ ਕੋਈ ਗੱਲ ਨਹੀਂ ਨਹੀਂ ਉਹਦਾ ਪੁੱਛਦੇ ਆ ਵੀ ਤੂੰ ਸੱਟ ਬੰਦਿਆਂ ਦੀ ਵੀ ਹਾਂ ਹੈ ਨਹੀਂ ਬਾਈ ਉਹਨੂੰ ਕਰੰਟ ਲੱਗ ਸਕਦਾ ਸੀ ਡਰਾਈਵਰ ਰੀਕ ਲੱਗ ਸਕਦਾ ਉੱਤੇ ਡਿੱਗ ਵੀ ਆ ਹਾਂ ਜਿਹੜਾ ਨੁਕਸਾਨ ਹੋਣਾ ਚੱਲੋ ਤਾਂ ਹੋ ਗਿਆ ਉਹ ਮੈਂ ਤਾਂ ਕਿਹਾ ਮੈਂ ਕਿਹਾ ਇਹਨੂੰ ਖੇਤ ਫਾਰਮ ਦੀ ਲੋਡ ਹੋਊ ਕਹਿੰਦਾ ਉਸਨੇ ਖੰਭੀਆਂ ਆ ਲੈ ਜਾਨਾ ਉਹ ਜੋਰ ਲਾਇਆ ਪੈਸਣਾ ਥੰਬਾ ਤੇ ਟੁੱਟ ਜਾਂਦਾ ਲੈਣਾ ਸੀ ਉਹਨੇ ਉਸਨੇ ਖੰਭੀ ਫੇਰ ਤਾਂ ਬੜਾ ਨੁਕਸਾਨ ਕਰਨਾ ਸੀ ਹੋਰ ਇਸ ਦਿੱਤੀ ਫੇਰ ਤਾਰਾਂ ਤੂਰਾ ਬੜਾ ਨਾ ਖਿੱਚੀਆਂ ਜਾਣੀਆਂ ਸੀ ਇਹ ਨਹੀਂ ਪਤਾ ਵੀ ਦੂਜੇ ਖੰਬੇ ਖੁੰਬੇ ਵੀ ਟੁੱਟ ਜਾਂਦੇ ਖਿੱਚਤਾ ਜੇ ਕਸਰ ਛੱਡੀਓ ਵੇਖ ਲਓ ਆ ਤਾਰਾਂ ਹੀ ਰਹਿ ਗਈਆਂ ਐ ਇੰਨਾ ਖੰਭਾ ਖਿੱਚ ਕੇ ਲੈ ਗਿਆ ਉੱਥੇ ਮਾਰਿਆ ਹਾਂ ਮਾਰ ਚ ਦਾਇਆ ਜੀ ਕਹਿੰਦੇ ਵੀ ਰੇਸ਼ ਵੀ ਦਿੱਤੀ ਵੀ ਖਣੀ ਮੈਂ ਨਿਕਲ ਜੂ ਲੈ ਕੇ ਆਈ ਜੇ ਭਈਆ ਤਾਰਾ ਨਾ ਟੁੱਟਦੀਆਂ ਟੁੱਟ ਜਾਂਦੀਆਂ ਇਹਨੇ ਖਿੱਚ ਕੇ ਲੈ ਜਾਣੇ ਸਾਰੇ ਖੰਬੇ ਖੁੰਬੇ ਖਿੱਚੇ ਜਾਣੇ ਸੀ ਜਿੰਨੀਆਂ ਤਾਰਾਂ ਸੀ ਗਾਂ ਪਛਾਂ ਇਹੋ ਜਿਹਾ ਇੰਨਾ ਚਲੋ ਬਾਈ ਨੁਕਸਾਨ ਤਾਂ ਹੋ ਗਿਆ ਤੇ ਬੰਦੇ ਦੀ ਜਾਨ ਬਚ ਗਈ ਪਰ ਨੁਕਸਾਨ ਬਹੁਤ ਹੋਇਆ ਵਾ ਤੇ ਅੱਜ ਹੁਣ ਮਹਿਕਮੇ ਵਾਲਿਆਂ ਨੂੰ ਵੀ ਪੁੱਛਦੇ ਆ ਬਾਈ ਹੁਣਾਂ ਨੂੰ ਭਾਈ ਜੀ ਚਲਾਓਗੇ ਲੈਟ ਅੱਜ ਨਹੀਂ ਨਹੀਂ ਸਵੇਰੇ ਜਦੋਂ ਸਾਮਾਨ ਲਿਆਦੇ ਸਾਨੂੰ ਚਲਾ ਦਾਂਗੇ ਲਿਖੀ ਜਾਂਦੇ ਆ ਬਾਈ ਉਹ ਵੀ ਸਾਮਾਨ ਤਾਂ ਲਾਈ ਬਿੰਗਾ ਹੋ ਗਿਆ ਤੇ ਪੂਰਾ ਜਾਂਦੀ ਆਪਾਂ ਚਲਾ ਦਾਂਗੇ ਇਹ ਤਾਂ ਭਾਈ ਆਪ ਨੂੰ ਹੀ ਆਪਾਂ ਨੂੰ ਹਿੰਮਤ ਮਾਰਨੀ ਪੈਣੀ ਆ ਇਹ ਮੋਗਿਆਂ ਮਿਲਣਗੇ ਪੋਲ ਬੱਦਲ ਵੀ ਇਹ ਬੰਦੇ ਹਿੰਮਤ ਮਾਰ ਲੈਣ ਚੱਲਦਾ ਹੋ ਜੂ ਤੇ ਕੱਠ ਬਾਈ ਪੂਰਾ ਹੋਇਆ ਫਿਰਦਾ ਚਕਾਨ ਚ ਜਿਹੜੇ ਬੰਦਿਆਂ ਨੂੰ ਨਹੀਂ ਵੀ ਪਤਾ ਉਹ ਵੀ ਦੇਖਣਾ ਆ ਰਹੇ ਆ ਵੀ ਕੀ ਦੂਰੋਂ ਦੂਰੋਂ ਚੱਲ ਕੇ ਤੇ ਜਗਾ ਤੁਹਾਨੂੰ ਦਿਖਾਉਨੇ ਆ ਬਾਈ ਆ ਦੇਖੋ ਜਗਾ ਮੈਂ ਹੋਰ ਪਿੱਛੇ ਹੋ ਕੇ ਦਿਖਾਉਣਾ ਆਪਾਂ ਆ ਵੀ ਜਾਨੀ ਬੈੱਡ ਵਾਲੀਆਂ ਟਰਾਲੀਆਂ ਵੀ ਲੈ ਕੇ ਜਾਂਨੇ ਟਰਾਲੇ ਵੀ ਨੰਘਾਈ ਦੇ ਇੱਧਰ ਦੀ ਯਾ ਡੱਡੀ ਬਾਈ ਨੇ ਬਾਤਾਂ ਸੁਣ ਹੁਣ ਜਾਨੀ ਲਗਦਾ ਵੀ ਸਾਰਾ ਪਿੰਡ ਅੱਜ ਔਖਾ ਹੋਊਗਾ। ਜਮਾ ਤੋਂ ਉਰ ਲਗੇ। ਆ ਸੁੱਖਾ ਆ ਗਿਆ ਆਪਣਾ ਕਿਧਰ ਐ ਤੂੰ ਐ। ਆ ਕਰਦੀ ਆ ਕਿਰਾਏ ਤੇ ਸਮਾਨ ਛੱਡਣਾ ਐ। ਅੱਛਾ ਆ ਆ ਕਰੇ ਸਮਾਨ ਲਾਉਣ ਆਏ ਸੀ ਬਾਈ। ਤੇ ਇੱਥੋਂ ਤਹਰ ਟਰਾਲੀਆਂ ਸਿੱਧੂ ਹੀ ਜਾਂਦੀ ਸੀ ਐ ਗਲੀ ਚੋਂ। ਇੱਥੋਂ ਸਿੱਧੀ ਐ ਟਰਾਲੀ ਜਾਂਦੀ ਸੀ। ਆਹ ਆ ਵੱਡਾ ਕੰਮ ਹੀ ਐ ਦਾ। ਬਹੁਤ ਨੁਕਸਾਨ ਹੋ ਗਿਆ ਬਾਈ। ਆਏ ਸੀ ਬਾਈ ਜਗਾ ਹੈ ਆਕਰੋ ਸਮਾਨ ਲਾਦੇ ਸੀਗੇ ਤੇ ਆ ਗਲੀ ਦੇਖੋ ਬਹੁਤ ਖੁੱਲੀ ਗਲੀ ਆ ਚਕਾਨ ਸਾਡਾ ਏ ਹੋ ਗਿਆ ਬਾਈ ਕੰਮ ਬਾਕੀ ਦੇਖੋ ਕੀ ਕਰਦੇ ਆ ਜੇ ਬੰਦੇ ਹਿੰਮਤ ਮਾਰ ਲੈਣ ਸਮਾਨ ਸਮੂਨ ਲਿਆ ਦੇਣ ਫੇਰ ਤਾਂ ਚੱਲਦੀ ਹੋ ਜੂ ਤੇ ਨਹੀਂ ਉਹ ਕਹਿੰਦੇ ਬਾਈ ਕੱਲ ਤੇ ਕੰਮ ਜਾਊਗਾ ਦਿਖਾਉਣੇ ਆ ਤੁਹਾਨੂੰ ਕੀ ਗੱਲਬਾਤ ਕਰਦੇ ਆ ਆ ਤਾਰਾਂ ਤੂਰਾਂ ਪੈਰਾਂ ਚੜੀ ਜਾਂਦੀਆਂ ਤੇ ਜੰਜਾਲ ਬਹੁਤ ਸੀ ਇਹਨੇ ਤਾਂ ਮੀਟਰਾਂ ਚੋਂ ਵੀ ਖੱਚ ਦੇਣੀਆਂ ਸੀ ਤਾਰਾਂ ਹਾਂ ਤਾਇਆ ਕਹਿੰਦਾ ਰੇਸ਼ ਬਹੁਤ ਦਿੱਤੀ ਹਾਂ ਵੀ ਮੈਂ ਲੈ ਜੂ ਯਾਨੀ ਬਹੁਤ ਨੁਕਸਾਨ ਹੋਣਾ ਸੀ ਰੇਸ਼ ਦਿੱਤੀ ਸੀ ਇੱਥੋਂ ਆ ਕਹਿੰਦੇ ਉੱਥੇ ਸਮਾਨ ਲਾਉਣ ਆਇਆ ਹਾਂ ਹਾਂ ਉਹ ਤਾਂ ਕਿਤੇ ਆ ਤਾਰਾਂ ਨਹੀਂ ਟੁੱਟੀਆਂ ਵਿੱਚੋਂ ਅੱਧੀਆਂ ਭੰਨ ਵੀ ਦਿੱਤੀਆਂ ਖਿੱਚ ਨਹੀਂ ਨਿਕਲੀ ਤੇ ਨਹੀਂ ਇਹਦਾ ਪਤਾ ਨਹੀਂ ਕਿੱਥੋਂ ਤੱਕ ਧੂਕੇ ਲਈ ਜਾਂਦਾ ਹੈ ਕਰੀ ਜਾਂਦੇ ਬਚਤ ਹੋ ਗਈ ਬਚਤ ਹਾਂ ਬਈ ਹਾਂ ਟਾਇਰਾਂ 'ਚ ਵੀ ਆਪਾਂ ਕਹਿੰਦੇ ਆ ਟਾਇਰ ਆ ਤਾਰ ਹੁੰਦੀ ਆ ਕਹਿੰਦੇ ਟਾਇਰਾਂ 'ਚ ਦੀ ਵੀ ਕਰੰਟ ਆਉਂਦਾ ਤੇ ਨੁਕਸਾਨ ਹੋ ਜਾਂਦਾ ਤੇ ਬਹੁਤ ਵੱਡਾ ਜਾਣੀ ਉਹੀ ਗੱਲ ਆ ਅਗਲੇ ਦੇ ਘਰਦਿਆਂ ਨੂੰ ਘਾਟਾ ਪੈ ਜਾਂਦਾ ਫਲਾਹ ਦੇਸ ਕੀ ਲੱਗਦਾ ਵੀ ਕਿੰਨੀ ਕਿਸਮਤ ਚੰਗੀ ਵਧੀਆ ਬਚ ਗਿਆ ਬਚ ਗਿਆ ਇਹ ਨਹੀਂ ਹੈ ਜੇ ਟਰੈਕਟਰ ਤੇ ਨਹੀਂ ਡਿੱਗਿਆ ਕਰ ਦੇਣਾ ਸੀ ਹਾਂਜੀ ਹਾਂ ਟਰੈਕਟਰ ਬਚ ਗਿਆ ਹਜੇ ਟਰੈਕਟਰ ਵੀ ਥੱਲੇ ਆ ਸਕਦਾ ਸੀ ਟਰਾਲੀ 'ਚ ਵੀ ਦੇਖੋ ਤੇਲ ਫਨ ਥੋੜਾ ਹੀ ਰਹਿ ਗਿਆ ਜਾਨੀ ਟਰੈਕਟਰ ਵਾਲਗੋ ਜੇ ਟਰੈਕਟਰ ਤੇ ਡੱਗ ਪੈਂਦਾ ਫੇਰ ਕਰੰਟ ਆ ਜਾਂਦਾ ਫੇਰ ਬੰਦਾ ਮਰ ਜਾਂਦਾ ਤਾਂ ਹਜੇ ਗੱਲ ਬਚਤ ਹੋ ਗਈ ਹੈ ਬਚਤ ਰਹਿੰਦੀ ਆ ਆ ਵੇਖੋ ਆ ਤਾਰਾਂ ਤੂਰਾਂ ਵੀ ਮੱਛਣਾ ਇਹ ਪੂਰੇ ਚੰਗਿਆੜੇ ਨਿਕਲੇ ਹੋਣਗੇ ਇਹ ਆ ਬਾਤ ਸਾਰੀਆਂ ਤਰ੍ਹਾਂ ਤੁਰਾ ਮੱਚ ਗਈਆਂ ਉਹ ਮਤਾ ਕਿ ਕਿਸੇ ਨੂੰ ਖੇਤ ਚਾਹੀਦਾ ਹੋਣਾ ਕਹਿੰਦਾ ਹੋਊਗਾ ਮੈਂ ਆ ਹੀ ਲੈ ਚਲਦਾ ਸਣੇ ਖੰਬੀ ਇਧਰ ਚਾਰਨ ਹੁਣੀ ਵੀ ਆ ਚੁੱਕੇ ਆ ਸਪੈਸ਼ਲ ਦੇਖਦੇ ਆਂ ਭਾਈ ਆਉਂਦੀ ਆ ਲਾਈਟ ਕ ਕੀ ਬਣਦਾ ਨਹੀਂ ਤਾਂ ਔਖਾ ਬਹੁਤ ਆਨ ਇਨਵਰਟਰਾਂ ਨੇ ਕੀਕ ਮਾਰ ਜਾਣੀਆਂ ਤੇ ਜਵਾਕ ਫਿਰ ਸਾਰੀ ਰਾਤ ਬਹੁਤ ਔਖਾ ਹੋਊਗਾ ਨਹੀਂ